ਅੱਜ ਦੀ ਵੀਡੀਓ ਨਾ ਬਹੁਤ ਜ਼ਰੂਰੀ ਮੁੱਦੇ ਤੇ ਬਣਾ ਰਿਹਾ ਬਾਈ ਮੈਂ। ਇਹ ਵੀਡੀਓ ਕੋਈ ਪ੍ਰਮੋਸ਼ਨ ਦੀ ਨਹੀਂ ਹੈਗੀ। ਇਹ ਵੀਡੀਓ ਨਾ ਤੁਹਾਨੂੰ ਜਾਗਰੂਕ ਕਰਨ ਦੇ ਲਈ ਹੈ, ਤੁਹਾਨੂੰ ਅਵੇਅਰ ਕਰਨ ਦੇ ਲਈ ਹੈ। ਮੈਂ ਤੁਹਾਨੂੰ ਦੱਸਦਾ, ਇੱਧਰਲੇ ਪਾਸੇ ਨਾ ਇੱਕ ਫੁੱਲ ਦੀ ਫੋਟੋ ਚੱਲ ਰਹੀ ਹੈ। ਤੁਸੀਂ ਕਹੋਗੇ ਯਾਰ ਬੜਾ ਖੂਬਸੂਰਤ ਫੁੱਲ ਆ, ਪਰ ਜਿੰਨਾ ਇਹ ਦੇਖਣ 'ਚ ਤੁਹਾਨੂੰ ਖੂਬਸੂਰਤ ਲੱਗਦਾ ਨਾ, ਉਹ ਤੋਂ ਕਿਤੇ ਜ਼ਿਆਦਾ ਇਹ ਖਤਰਨਾਕ ਆ। ਕਿਵੇਂ ਖਤਰਨਾਕ ਆ, ਮੈਂ ਤੁਹਾਨੂੰ ਸਮਝਾਉਣਾ। ਅੱਜ ਕੱਲ੍ਹ ਜਿਵੇਂ ਆਪਾਂ ਖਬਰਾਂ ਸੁਣਦੇ ਆ ਵੀ ਫਲਾਨੀ ਬੁੜੀ ਦਾ ਪਰਸ ਖੋਹ ਕੇ ਲੈ ਗਏ, ਬੰਦੇ ਦਾ ਬਟੂਆ ਕੱਢ ਕੇ ਲੈ ਗਏ, ਬਾਲੀਆਂ ਲਾਹ ਕੇ ਲੈ ਗਏ, ਇਹ ਚੀਜ਼ਾਂ ਕਿਵੇਂ ਕੰਮ ਕਰਦੀਆਂ ਮੈਂ ਤੁਹਾਨੂੰ ਦੱਸਦਾ। ਜਿਹੜਾ ਇਹ ਫੁੱਲ ਆ ਨਾ, ਇਹ ਫੁੱਲ ਤੋਂ ਇੱਕ ਖਾਸ ਪ੍ਰਕਾਰ ਦੀ ਦਵਾਈ ਬਣਦੀ ਹੈ, ਜਾਂ ਕਹਿ ਲਈਏ ਫੁੱਲ ਚੋਂ ਜ਼ਹਿਰ ਨਿਕਲਦਾ, ਇਹਨੂੰ ਧਤੂਰੇ ਦਾ ਫੁੱਲ ਕਹਿੰਦੇ ਆ, ਜਾਂ ਆਸਾਨ ਸ਼ਬਦਾਂ ਦੇ ਵਿੱਚ ਕਹੀਏ ਵੀ ਇਹ ਅੱਕ ਦੇ ਬੂਟੇ ਦਾ ਫੁੱਲ ਹੁੰਦਾ ਗਾ। ਇਸ ਫੁੱਲ ਚੋਂ ਜਿਹੜੀ ਨਿਕਲਣ ਵਾਲੀ ਦਵਾਈ ਆ, ਜ਼ਹਿਰ ਆ, ਉਹਨੂੰ ਜੇ ਆਪਾਂ ਗਾਂਹ ਵਾਲੇ ਬੰਦੇ ਨੂੰ ਸੰਘਾ ਦਿੰਦੇ ਆ ਨਾ, ਉਹ ਬੰਦਾ ਉਹਦਾ ਦਿਮਾਗ ਆਪਣੇ ਕਾਬੂ ਦੇ ਵਿੱਚ ਆ ਜਾਊਗਾ। ਜਮਾਂ ਸਹੀ ਸੁਣ ਰਹੇ ਹੋ ਤੁਸੀਂ ਵੀ ਉਸ ਬੰਦੇ ਨੂੰ ਆਪਾਂ ਇਹ ਕੁਛ ਟਾਈਮ ਲਈ ਹਿਪਨੋਟਾਈਜ਼ ਕਰ ਲਾਂਗੇ, ਕੁਛ ਟਾਈਮ ਲਈ ਉਹਦਾ ਦਿਮਾਗ ਕਾਬੂ ਕਰ ਲਾਂਗੇ, ਉਹਨੂੰ ਆਪਣੇ ਵੱਸ ਦੇ ਵਿੱਚ ਲੈ ਆਵਾਂਗੇ, ਉਹ ਤੋਂ ਕੁਛ ਵੀ ਕਹਿ ਕੇ ਆਪਾਂ ਕਰਵਾ ਸਕਦੇ ਹਾਂ। ਅੱਜ ਕੱਲ੍ਹ ਇਸ ਤਰ੍ਹਾਂ ਵੀ ਚੋਰੀਆਂ ਬਹੁਤ ਹੁੰਦੀਆਂ ਬਾਈ। ਮੰਨ ਕੇ ਚੱਲੋ ਲੋਕ ਸਮਾਨ ਆਪਦਾ, ਬਾਲੀਆਂ ਬੂਲੀਆਂ ਆਪੇ ਹੀ ਲਾਹ ਕੇ ਦੇ ਦਿੰਦੇ ਆ ਬੰਦੇ ਦੇ ਗਾਂਹ ਵਾਲੇ ਦੇ ਕਾਬੂ ਦੇ ਵਿੱਚ ਆ ਕੇ। ਇਹ ਚੀਜ਼ ਬਿਲਕੁਲ ਸੱਚ ਹੈ, ਇਹਦੇ ਵਿੱਚ 1% ਵੀ ਝੂਠ ਨਹੀਂ ਹੈਗਾ ਬਾਈ। ਆਪਾਂ ਨੂੰ ਇਹ ਚੀਜ਼ਾਂ ਤੋਂ ਅਵੇਅਰ ਹੋਣ ਦੀ ਲੋੜ ਆ। ਇਸ ਤਕਨੀਕ ਦੇ ਨਾਲ ਅੱਜ ਕੱਲ੍ਹ ਜਿਹੜਾ ਕਿ ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਬਾਈ। ਜਰੂਰ ਅਵੇਅਰ ਹੋਇਓ। ਜੇ ਕਿਸੇ ਨਾਲ ਇਹੋ ਜਿਹਾ ਵਾਕਿਆ ਵਰਤਿਆ ਨਾ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ। ਜਿਹੜੀ ਆਪਾਂ ਨੂੰ ਇਹ ਸਟੋਰੀ ਦਿੱਤੀ ਹੈ, ਇਹ ਕਨਸੈਪਟ ਦਿੱਤਾ ਆਪਣਾ ਬਹੁਤ ਪਿਆਰਾ ਵੱਡਾ ਭਰਾ ਬਾਈ ਆਪਣਾ ਪ੍ਰੀਤ ਧਰਮਕੋਟ ਤੋਂ ਆ ਬਾਈ, ਬੁਲਟਾਂ ਦਾ ਕੰਮ ਕਰਦਾ। ਉਸ ਬਾਈ ਨੇ ਆਪਾਂ ਨੂੰ ਕਨਸੈਪਟ ਦਿੱਤਾ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਤਾਂ ਕਿ ਆਪਣੇ ਚੈਨਲ ਜਰੀਏ ਲੋਕਾਂ ਦੇ ਵਿੱਚ ਇਹ ਕਨਸੈਪਟ ਜਿਹੜਾ ਕਿ ਸਾਂਝਾ ਕਰ ਸਕੀਏ। ਸ਼ੇਅਰ ਕਰਿਓ ਮਿੱਤਰੋ ਦੱਬ ਕੇ, ਜੇ ਕਿਸੇ ਨਾਲ ਵਾਪਰਿਆ ਤਾਂ ਉਹ ਵੀਰ ਆਪਾਂ ਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ। ਛੋਟੀ ਜਿਹੀ ਵੀਡੀਓ ਆ, ਕਈ ਬੰਦੇ ਕਹਿਣਗੇ ਯਾਰ ਇਹ ਚੀਜ਼ ਫੇਕ ਆ ਜਾਂ ਕੁਛ ਆ। ਇਸ ਚੀਜ਼ ਤੇ ਨਾ ਬਾਈ ਤੁਸੀਂ BBC news ਵਾਲਿਆਂ ਨੇ ਹੁਣ ਪੋਸਟ ਪਾਈ ਆ, ਕੁਛ ਕੁ ਦਿਨ ਹੋਏ ਆ। ਇਸ ਚੀਜ਼ ਤੇ ਤੁਸੀਂ ਅੱਗੇ ਦੀ ਅੱਗੇ ਜਾ ਕੇ ਬਹੁਤ ਵੱਡੀ ਖੋਜ ਕਰ ਸਕਦੇ ਹੋ, ਬਹੁਤ ਵੱਡੀ ਕਹਾਣੀ ਹੈ ਇਹਦੇ ਮਗਰ। ਜਰੂਰ ਦੇਖਿਓ ਜੇ ਕਿਸੇ ਬੰਦੇ ਨੂੰ ਇਹ ਫੇਕ ਲੱਗਦਾ, ਬਿਲਕੁਲ ਸੱਚ ਹੈ ਇਹ, ਕਿਉਂਕਿ ਆਪਣਾ ਦਿਮਾਗ ਕੁਛ ਟਾਈਮ ਲਈ ਸੌਂ ਜਾਂਦਾ ਜੇ ਆਪਾਂ ਇਸ ਦਵਾਈ ਦਾ ਸੇਵਨ ਕਰਾਂਗੇ, ਜਿਹੜਾ ਇਹ ਫੁੱਲ ਆ ਨਾ। ਸ਼ੇਅਰ ਕਰਿਓ ਦੱਬ ਕੇ, ਧੰਨਵਾਦ, ਮਿਹਰਬਾਨੀ।